ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਲਾਈਵ ਦੇ ਵਿੱਚ ਸਵਾਗਤ ਹੈ ਤੇ ਤੁਸੀਂ ਜੁੜ ਚੁੱਕੇ ਹੋ ਤੀਰਥ ਵਰਲਡ ਦੇ ਨਾਲ। ਅੱਜ ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਸੰਨ ਹੈ, ਤਕਰੀਬਨ ਦੁਪਹਿਰ ਦੇ ਬਾਰਾਂ ਕੁ ਵੱਜ ਚੁੱਕੇ ਨੇ। ਘਰੋਂ ਬਾਹਰ ਸੀ, ਸੋਚਿਆ ਕਿ ਤੁਹਾਡੇ ਨਾਲ ਇਸ ਵੀਡੀਓ ਦੀ ਸਾਂਝ ਪਾਈਏ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਸੀ ਜੋ ਉਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਤੁਹਾਡੇ ਸਾਰਿਆਂ ਦੇ ਘਰ ਨੇ। ਹਰ ਪਰਿਵਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਚੇ ਨੇ, ਜਾਂ ਇੱਕ ਨੇ ਜਾਂ ਦੋ ਨੇ ਜਾਂ ਤਿੰਨ ਨੇ, ਜਿੰਨੇ ਵੀ ਨੇ। ਸੋ ਇਹ ਵੀਡੀਓ ਬੱਚਿਆਂ ਲਈ ਆ, ਮਾਪਿਆਂ ਲਈ ਆ, ਜਾਂ ਉਹਨਾਂ ਰਿਸ਼ਤੇਦਾਰਾਂ ਲਈ ਆ ਜੋ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਸਾਂਭ ਰਹੇ ਨੇ, ਜਾਂ ਜਿਨ੍ਹਾਂ ਦੇ ਮਾਂ ਪਿਓ ਬਾਹਰ ਨੇ, ਉਹ ਆਪਣੇ ਭੈਣ ਭਰਾਵਾਂ ਦੇ ਬੱਚੇ ਸਾਂਭ ਰਹੇ ਨੇ। ਸੋ ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਹੁਸ਼ਿਆਰਪੁਰ ਦਾ ਮਸਲਾ ਦੇਖਿਆ, ਹਰ ਰੋਜ਼ ਕੋਈ ਨਾ ਕੋਈ ਮਸਲੇ ਆਉਂਦੇ ਰਹਿੰਦੇ ਨੇ ਕਿ ਕਿਵੇਂ ਉਹ ਪ੍ਰਵਾਸੀ ਮਜ਼ਦੂਰ ਨੇ ਇੱਕ ਬੱਚੇ ਨਾਲ ਘਿਨਾਉਣੀ ਹਰਕਤ ਕੀਤੀ ਅਤੇ ਉਸ ਬੱਚੇ ਨੂੰ ਬੜੀ ਬੇਅਦਬੀ ਕਰਕੇ ਮਾਰਿਆ। ਅਤੇ ਉਹ ਚੀਜ਼ਾਂ ਅਸੀਂ ਬੋਲ ਕੇ ਬਿਆਨ ਨਹੀਂ ਕਰ ਸਕਦੇ ਜੋ ਉਸਨੇ ਕੀਤੀਆਂ। ਪਰ ਸਾਨੂੰ ਇੱਥੇ ਇੱਕ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਤੁਹਾਡਾ ਬੱਚਾ ਸਿਰਫ ਤੁਹਾਡਾ, ਤੁਹਾਡਾ ਬੱਚਾ ਕਿਸੇ ਦਾ ਕੁਛ ਨਹੀਂ ਲੱਗਦਾ। ਤੁਹਾਡਾ ਬੱਚਾ ਤੁਹਾਡੇ ਲਈ ਕੀਮਤੀ ਹੈ, ਬੇਸ਼ਕੀਮਤੀ ਹੈ, ਪਰ ਕਿਸੇ ਲਈ ਤੁਹਾਡਾ ਬੱਚਾ ਸਿਰਫ ਇੱਕ ਖਿਡੌਣਾ। ਹੁਣ ਇਹਦੇ ਵਿੱਚ ਸਾਡੀਆਂ ਨਲਾਇਕੀਆਂ ਨੇ ਕਿ ਅਸੀਂ ਪ੍ਰਵਾਸੀ ਜ਼ਰੂਰ ਘਰਾਂ ਦੇ ਵਿੱਚ ਰੱਖੇ ਨੇ, ਮੋਟਰਾਂ 'ਤੇ ਰੱਖੇ ਨੇ, ਖੇਤਾਂ ਦੇ ਵਿੱਚ ਰੱਖੇ ਨੇ, ਪਰ ਅਸੀਂ ਉਹਨਾਂ ਦੀ ਸ਼ਨਾਖਤ ਨਹੀਂ ਕੀਤੀ ਕਿ ਉਹਨਾਂ ਦੀ ਬੈਕਗਰਾਊਂਡ ਕੀ ਸੀ, ਪਿਛੋਕੜ ਕੀ ਸੀ, ਕਿੱਥੋਂ ਆਏ ਨੇ। ਹੁਣ ਤੁਸੀਂ ਮੰਨ ਲਓ ਕਿ ਕੋਈ ਪ੍ਰਵਾਸੀ ਮਜ਼ਦੂਰ ਕਿਸੇ ਜ਼ਿਮੀਂਦਾਰ ਭਰਾ ਨੇ ਘਰ 'ਚ ਰੱਖਿਆ ਤਾਂ ਉਹਦੀ ਵੋਟ ਇੱਥੇ ਦੀ ਬਣ ਗਈ, ਪਰ ਉਹਦਾ ਪਿਛੋਕੜ ਖਤਮ ਹੋ ਗਿਆ ਕਿ ਪਿੱਛੋਂ ਕਿੱਥੇ ਸੀ ਉਹ। ਸੋ ਇਹ ਜਾਣਕਾਰੀ ਬਹੁਤ ਜ਼ਰੂਰੀ ਹੈ ਕਿ ਉਸ ਪ੍ਰਵਾਸੀ ਮਜ਼ਦੂਰ ਦੀ ਵੈਰੀਫਿਕੇਸ਼ਨ ਉੱਥੋਂ ਕਰਾਉਣੀ ਜ਼ਰੂਰੀ ਹੈ ਜਿੱਥੇ ਦਾ ਉਹ ਵਸਿੰਦਾ ਸੀ, ਅਤੇ ਜਿੱਥੇ ਰਹਿ ਰਿਹਾ ਇੱਥੇ ਦੀ ਵੈਰੀਫਿਕੇਸ਼ਨ ਪੁਲਿਸ ਕੰਟਰੋਲ ਰੂਮ ਵਿੱਚ ਜਾਣਕਾਰੀ ਜਾਂ ਪੁਲਿਸ ਸਟੇਸ਼ਨ ਦੇ ਵਿੱਚ ਕਰਾਉਣੀ ਬਹੁਤ ਜ਼ਰੂਰੀ ਹੈ, ਅਹਿਮ ਹੈ। ਅਤੇ ਅਸੀਂ ਇੱਕ ਪਾਸੇ ਇਹ ਵੀ ਕਰ ਰਹੇ ਹਾਂ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਬਾਅਦ ਦੇ ਮਸਲੇ ਨੇ, ਆਪਾਂ ਇਸ ਮਸਲੇ ਨੂੰ ਗੰਭੀਰਤਾ ਨਾਲ ਹਜੇ ਉਹ ਤਾਂ ਪ੍ਰਸ਼ਾਸਨ ਦਾ ਕੰਮ ਆ ਕਿ ਪ੍ਰਸ਼ਾਸਨ ਕੀ ਚਾਹੁੰਦਾ। ਪਰ ਇੱਕ ਗੱਲ ਤੁਹਾਡੇ ਲਈ ਸਮਝਣ ਵਾਲੀ ਹੈ ਕਿ ਨਾ ਤਾਂ ਕੋਈ ਧਰਮ ਮਾੜਾ, ਨਾ ਕੋਈ ਜਾਤ ਮਾੜੀ, ਨਾ ਕੋਈ ਮਜ਼ਹਬ ਮਾੜਾ, ਨਾ ਕਿਸੇ ਮਜ਼ਹਬ ਦੇ ਲੋਕ ਮਾੜੇ। ਹਾਂ, ਸੋਚ ਮਾੜੀ ਹੋ ਸਕਦੀ ਹੈ। ਅਗਰ ਪ੍ਰਵਾਸੀ ਮਜ਼ਦੂਰਾਂ ਦੀ ਪੰਜਾਬ ਦੇ ਵਿੱਚ ਗਿਣਤੀ ਵਧੀ ਹੈ ਤਾਂ ਇਹਦੇ ਵਿੱਚ ਸਾਡੇ ਲੋਕਾਂ ਦਾ ਕਸੂਰ ਹੈ।
ਅਸੀਂ ਆਪਣੇ ਆਪ ਨੂੰ ਇੰਨਾ ਕੁ ਵਿਹਲੜ ਜਾਂ ਕੰਮ ਤੋਂ ਦੂਰ ਕਰ ਲਿਆ ਕਿ ਸਾਨੂੰ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਜ਼ਰੂਰਤ ਪੈਣ ਲੱਗ ਗਈ। ਪਰ ਤੁਸੀਂ ਇਹ ਗੱਲ ਜ਼ਰੂਰ ਸੋਚਿਓ ਕਿ ਜਿਸ ਤਰ੍ਹਾਂ ਦੇ ਇਹ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਕੀ ਤੁਸੀਂ ਉਸ ਤਰ੍ਹਾਂ ਦਾ ਕੰਮ ਕਰ ਸਕਦੇ ਹੋ? ਆਪਾਂ ਇੱਥੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ 'ਚ ਨਹੀਂ, ਨਾ ਤਾਂ ਆਪਾਂ ਇਹਨਾਂ ਦੇ ਹੱਕ 'ਚ ਹਾਂ ਅਤੇ ਨਾ ਹੀ ਆਪਾਂ ਇਹਨਾਂ ਨੂੰ ਕੋਈ ਗਲਤ ਕਹਿ ਰਹੇ ਹਾਂ, ਪਰ ਇੱਕ ਕਾਨੂੰਨ ਦੇ ਮੁਤਾਬਕ ਸਾਡੀਆਂ ਆਪਣੀਆਂ ਗਲਤੀਆਂ ਨੇ, ਆਪਣੀਆਂ ਨਲਾਇਕੀਆਂ ਨੇ। ਅਸੀਂ ਇਹਨਾਂ ਨੂੰ ਇਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਦਾਖਲ ਕਰ ਲਿਆ ਕਿ ਬਿਨਾਂ ਵੈਰੀਫਿਕੇਸ਼ਨ ਤੋਂ, ਕੋਈ ਇਹਨਾਂ ਦੀ ਜਾਣ ਪਛਾਣ ਨਹੀਂ। ਕਿਉਂਕਿ ਇੱਕ ਤੁਸੀਂ ਸਾਬਤ ਗੱਲ ਜਾਣ ਆਪਦੇ ਦਿਮਾਗ 'ਚ ਬਿਠਾਓ ਕਿ ਪਹਿਲਾਂ ਕੋਈ ਯੂਪੀ ਬਿਹਾਰ ਦਾ ਪ੍ਰਵਾਸੀ ਸਾਡੇ ਪੰਜਾਬ ਆਇਆ ਅਤੇ ਵੋਟਾਂ ਖਾਤਰ, ਲਾਲਚ ਖਾਤਰ ਲੋਕਾਂ ਨੇ ਉਸਦਾ ਆਧਾਰ ਕਾਰਡ ਸਾਡੇ ਪਿੰਡਾਂ ਦਾ ਬਣਾ ਤਾ ਅਤੇ ਉਸਦੀ ਉੱਥੋਂ ਪਹਿਚਾਣ ਖਤਮ ਹੋ ਗਈ ਅਤੇ ਇੱਥੇ ਉਸਨੇ ਜੋ ਵੀ ਕੋਈ ਜੁਰਮ ਕੀਤਾ ਜਾਂ ਕੋਈ ਦੁਰਘਟਨਾ ਨੂੰ ਅੰਜਾਮ ਦਿੱਤਾ ਜਾਂ ਕੋਈ ਕਤਲ ਕੀਤਾ ਅਤੇ ਆਧਾਰ ਕਾਰਡ ਤਾਂ ਉਹਦਾ ਇੱਥੇ ਦਾ ਰਹਿ ਗਿਆ ਅਤੇ ਫਿਰ ਉਹਦੀ ਵੈਰੀਫਿਕੇਸ਼ਨ ਕਿੱਥੋਂ ਕਰੋਗੇ? ਕਿਉਂਕਿ ਉਹ ਤਾਂ ਕਤਲ ਕਰਕੇ ਯੂਪੀ ਬਿਹਾਰ ਫਿਰ ਚਲੇ ਜਾਊ, ਉੱਥੋਂ ਦਾ ਤੁਹਾਡੇ ਕੋਲ ਕੀ ਉਸਦਾ ਅਤਾ ਪਤਾ ਹੈ? ਨਹੀਂ ਹੈ। ਅਤੇ ਜੇ ਅਸੀਂ ਹੁਣ ਗੱਲ ਬੱਚਿਆਂ ਦੀ ਕਰੀਏ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨਾਲ ਭੇਜ ਦਿੰਦੇ ਹਾਂ ਕਿ ਜਾ ਵੀ ਮੋਟਰ 'ਤੇ ਰੋਟੀ ਫੜਾਇਆ, ਜਾਂ ਇਹਦੇ ਨਾਲ ਚਲੇ ਜਾ ਰਾਮੂ, ਰਾਜੂ, ਮਨੋਜ, ਸਰੋਜ, ਜਾਂ ਇਹਦੇ ਨਾਲ ਚਲੇ ਜਾ ਮੋਟਰ 'ਤੇ ਆਪਦੇ ਜਾ ਕੇ ਪਾਪਾ ਨੂੰ ਰੋਟੀ ਦੇ ਆ, ਬਾਪੂ ਨੂੰ ਰੋਟੀ ਫੜਾਇਆ। ਅਤੇ ਕੀ ਅਸੀਂ ਇੰਨੇ ਕੁ ਨਿਕੰਮੇ ਹੋ ਗਏ ਕਿ ਅਸੀਂ ਖੁਦ ਰੋਟੀ ਪਾਣੀ ਵੀ ਲਿਜਾ ਕੇ ਮੋਟਰਾਂ 'ਤੇ ਲਿਜਾਣ ਜੋਗੇ ਨਹੀਂ? ਅਤੇ ਫਿਰ ਜਦੋਂ ਇੱਦਾਂ ਦੀ ਤਾਂ ਦੁਰਘਟਨਾ ਹੁੰਦੀ ਆ ਜਾਂ ਇੱਦਾਂ ਦੇ ਕੋਈ ਜੁਰਮ ਹੁੰਦਾ, ਫਿਰ ਅਸੀਂ ਆਵਾਜ਼ ਉਠਾਉਂਦੇ ਹਾਂ। ਪਰ ਹਜੇ ਵੀ ਉਸ ਤਰ੍ਹਾਂ ਦੀ ਆਵਾਜ਼ਾਂ ਨਹੀਂ ਉੱਠੀਆਂ ਜਿਸ ਤਰ੍ਹਾਂ ਦੀ ਉੱਠਣੀਆਂ ਚਾਹੀਦੀਆਂ ਸੀ। ਅਤੇ ਸਿਰਫ ਇਹ ਚਾਰ ਕੁ ਦਿਨਾਂ ਦਾ ਰੌਲਾ ਗੌਲਾ ਰਹਿ ਜਾਂਦਾ, ਮੁੜ ਕੇ ਫੇਰ ਉਡੀਕਦੇ ਹਾਂ ਕਿ ਕੋਈ ਇੱਦਾਂ ਦੀ ਖਬਰ, ਕੋਈ ਇੱਦਾਂ ਦੀ ਦੁਰਘਟਨਾ ਸਾਨੂੰ ਦੇਖਣ ਨੂੰ ਮਿਲੇ ਤਾਂ ਕਿ ਅਸੀਂ ਫਿਰ ਰੌਲਾ ਪਾ ਸਕੀਏ। ਚਾਰ ਕੁ ਦਿਨਾਂ ਬਾਅਦ ਮਸਲੇ ਠੰਡੇ ਹੁੰਦੇ ਨੇ, ਫਿਰ ਉਸੇ ਰਾਮ ਗੌਲੇ ਦੇ ਵਿੱਚ ਇਹ ਚੀਜ਼ਾਂ ਮੁੱਕ ਜਾਂਦੀਆਂ ਨੇ। ਇਹ ਵੀਡੀਓ ਮੈਂ ਆਰਾਮ ਨਾਲ ਆਪਣੇ ਕਮਰੇ ਦੇ ਵਿੱਚ ਬੈਠ ਕੇ ਵੀ ਬਣਾ ਸਕਦਾ ਸੀ, ਪਰ ਜਦੋਂ ਤੁਹਾਡੇ ਮਨ ਦੇ ਵਿੱਚ ਦਰਦ ਹੋਵੇ ਨਾ, ਤੁਹਾਡੇ ਆਪਣੇ ਬੱਚੇ ਹੋਣ, ਤੁਸੀਂ ਆਪਣੇ ਬੱਚਿਆਂ ਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਹੋ, ਕੋਈ ਸ਼ੱਕ ਨਹੀਂ, ਪਰ ਇਹ ਵੀਡੀਓ ਬਣਾਉਣੀ ਜ਼ਰੂਰੀ ਹੋ ਜਾਂਦੀ ਹੈ। ਅਤੇ ਜ਼ਰੂਰੀ ਨਹੀਂ ਕਿ ਤੁਸੀਂ ਇਹ ਇਹ ਵੀਡੀਓ ਏ ਸੀ ਰੂਮਾਂ ਦੇ ਵਿੱਚ ਬੈਠ ਕੇ ਜਾਂ ਵਧੀਆ ਹਵਾਦਾਰ ਕਮਰਿਆਂ ਵਿੱਚ ਬੈਠ ਕੇ ਬਣਾਓ। ਇਹ ਇੱਕ ਦੁੱਖ ਭਰੀ ਕਹਾਣੀ ਹੈ ਜੋ ਅੱਜ ਅਸਲੀ ਜ਼ਿੰਦਗੀ ਦੇ ਵਿੱਚ ਚੱਲ ਰਹੀ ਹੈ।
ਤੇ ਹੁਣ ਤੁਸੀਂ ਇਸ ਘਟਨਾ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਇਹ ਤੁਹਾਡੀ ਸੋਚ ਮੁਤਾਬਕ ਹੈ। ਪਰ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਤੁਹਾਡੇ ਬੱਚੇ ਸਿਰਫ ਤੁਹਾਡੇ ਨੇ, ਕਿਸੇ ਦਾ ਕੁਛ ਨਹੀਂ ਲੱਗਦੇ। ਅੱਜ ਸਮਾਂ ਇੱਦਾਂ ਦਾ ਆ ਗਿਆ ਕਿ ਅਸੀਂ ਬੱਚਿਆਂ ਨੂੰ ਗਲੀ ਦੇ ਵਿੱਚ ਇਕੱਲੇ ਨਹੀਂ ਭੇਜ ਸਕਦੇ, ਇਕੱਲੇ ਬੱਚੇ ਗਲੀ ਦੇ ਵਿੱਚ ਖੇਡ ਨਹੀਂ ਸਕਦੇ। ਅਗਰ ਬੱਚੇ ਕਿਤੇ ਜਾਂਦੇ ਨੇ ਤਾਂ ਸਾਨੂੰ ਨਾਲ ਜਾਣਾ ਪੈਂਦਾ। ਅਗਰ ਬੱਚੇ ਗਲੀ ਦੇ ਵਿੱਚ ਸਾਈਕਲ ਵੀ ਚਲਾਉਂਦੇ ਨੇ ਤਾਂ ਸਾਨੂੰ ਦੇਖਣਾ ਪੈਂਦਾ ਕਿ ਸਾਡਾ ਬੱਚਾ ਕਿੱਥੋਂ ਤੱਕ ਗਿਆ। ਇੱਕ ਉਹ ਵੀ ਸਮਾਂ ਸੀ ਕਿ ਕੁੜੀਆਂ ਮੁੰਡੇ ਇੱਕ ਜਗ੍ਹਾ ਖੇਡਦੇ ਸੀ, ਕੋਈ ਇੱਦਾਂ ਦੀ ਚੀਜ਼ ਨਹੀਂ ਸੀ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿੰਨੀ ਇਸ ਮੋਬਾਇਲ ਯੁੱਗ ਨੇ ਸਾਨੂੰ ਤਰੱਕੀ ਦਿੱਤੀ, ਓਨਾ ਸਾਨੂੰ ਰਿਸ਼ਤੇ ਨਾਤਿਆਂ ਤੋਂ ਤੋੜਿਆ, ਓਨਾ ਸਾਨੂੰ ਸੰਗਾਂ ਸ਼ਰਮਾਂ ਤੋਂ ਬੜਾ ਦੂਰ ਕਰਤਾ। ਨਾ ਤਾਂ ਸਾਨੂੰ ਬੋਲਣ ਦਾ ਲਿਹਾਜ਼ਾ ਰਿਹਾ, ਨਾ ਸਾਨੂੰ ਰਿਸ਼ਤੇਦਾਰੀਆਂ ਦਾ ਲਿਹਾਜ਼ਾ ਰਿਹਾ, ਨਾ ਸਾਨੂੰ ਕਾਇਦੇ ਕਾਨੂੰਨਾਂ ਦਾ ਲਿਹਾਜ਼ਾ ਰਿਹਾ। ਅਸੀਂ ਜੋ ਦੇਖਦੇ ਹਾਂ ਉਹੀ ਚੀਜ਼ਾਂ ਨੂੰ ਫੋਲੋ ਕਰਦੇ ਹਾਂ, ਉਹੀ ਕਰਨਾ ਚਾਹੁੰਦੇ ਹਾਂ। ਪਰ ਤੁਸੀਂ ਇਸ ਗੱਲ ਨੂੰ ਦਿਮਾਗ 'ਚ ਬਿਠਾਓ ਕਿ ਅੱਜ ਤੁਹਾਨੂੰ ਸੀ ਸੀ ਟੀ ਕੈਮਰਿਆਂ ਦੀ ਜ਼ਰੂਰਤ ਕਿਉਂ ਪੈ ਰਹੀ ਹੈ, ਅੱਜ ਕਿਉਂ ਰਿਸ਼ਤੇ ਖਰਾਬ ਹੋ ਰਹੇ ਨੇ, ਕਿਉਂ ਸ਼ੱਕ ਬਣ ਰਹੇ ਨੇ, ਕਿਉਂ ਦਿਨ ਪਰ ਦਿਨ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂ ਤੁਹਾਡੇ ਬੱਚੇ ਸੇਫ ਨਹੀਂ। ਨਾ ਤਾਂ ਤੁਹਾਡੇ ਬੱਚੇ ਸਕੂਲਾਂ 'ਚ ਸੇਫ ਨੇ, ਨਾ ਘਰੋਂ ਬਾਹਰ ਸੇਫ ਨੇ, ਨਾ ਕਿਤੇ ਆਲੇ ਦੁਆਲੇ ਘੁੰਮਣ ਗਏ ਸੇਫ ਨੇ। ਤਾਂ ਇੱਕ ਬੇਨਤੀ ਇਹੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਾਂਭਣਾ, ਆਪਣੇ ਬੱਚਿਆਂ ਦੀ ਹਿਫਾਜ਼ਤ ਤੁਸੀਂ ਆਪ ਕਰਨੀ ਹੈ। ਕਿਸੇ 'ਤੇ ਯਕੀਨ ਨਾ ਕਰੋ, ਕਿਸੇ ਦੇ ਦਿਲ ਦਾ ਕੁਛ ਨਹੀਂ ਪਤਾ ਕਿ ਕਿਸ ਦੇ ਦਿਲ ਵਿੱਚ ਕੀ ਹੈ, ਕੀ ਲੁਕੋਈ ਬੈਠਾ। ਤੁਹਾਡੇ ਬੱਚੇ ਸਿਰਫ ਤੁਹਾਡਾ ਪਿਆਰ ਹੋ ਸਕਦੇ ਨੇ, ਤੁਹਾਡੀ ਦੌਲਤ ਹੋ ਸਕਦੇ ਨੇ, ਪਰ ਕਿਸੇ ਲਈ ਉਹ ਮਿੱਟੀ ਨੇ, ਸਿਰਫ ਮਿੱਟੀ। ਉਹਨਾਂ ਲਈ ਤੁਹਾਡੇ ਬੱਚਿਆਂ ਦੀ ਕੋਈ ਕੀਮਤ ਨਹੀਂ, ਕੋਈ ਤੁਹਾਡੇ ਬੱਚੇ ਉਹਨਾਂ ਲਈ ਜ਼ਰੂਰੀ ਨਹੀਂ ਜਿੰਨਾ ਤੁਹਾਨੂੰ ਜ਼ਰੂਰਤ ਆ ਤੁਹਾਡੇ ਬੱਚਿਆਂ ਦੀ। ਸੋ ਅਗਰ ਇੰਨੀ ਕੁ ਚੀਜ਼ ਵੀ ਬਾਜ਼ਾਰੋਂ ਲੈਣ ਜਾਣੀ ਆ ਨਾ, ਤਾਂ ਤੁਸੀਂ ਲੈਣ ਜਾਓ, ਨਾ ਕਿ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਕਿਸੇ ਹੋਰ ਦੇ ਸਿਰ 'ਤੇ ਛੱਡੋ। ਕਿਤੇ ਇਹ ਨਾ ਹੋਵੇ ਕਿ ਇਹੋ ਜਿਹੀਆਂ ਘਟਨਾ ਤੁਹਾਡੇ ਬੱਚਿਆਂ ਨਾਲ ਵੀ ਹੋ ਜਾਣ। ਵਾਹਿਗੁਰੂ ਮਿਹਰ ਕਰੇ ਕਿ ਇਸ ਤਰ੍ਹਾਂ ਦੀ ਘਟਨਾ ਕਿਸੇ ਦੁਸ਼ਮਣ ਨਾਲ ਨਾ ਬੀਤੇ। ਉਸ ਬੱਚੇ ਦੀ ਜੋ ਵੀਡੀਓ ਆ ਤੁਸੀਂ ਦੇਖੀ ਜ਼ਰੂਰ ਆਪਣੇ ਮੋਬਾਈਲਾਂ 'ਤੇ, ਪਰ ਤੁਸੀਂ ਚੁੱਪ ਕਰ ਗਏ, ਕਿਉਂਕਿ ਜਦੋਂ ਕਿਸੇ ਦੇ ਘਰ ਅੱਗ ਲੱਗਦੀ ਹੈ ਨਾ, ਅਸੀਂ ਸੋਚਦੇ ਹਾਂ ਕਿ ਅੱਗ ਸਾਡੇ ਘਰ ਨਹੀਂ ਆਈ, ਜਦੋਂ ਸਾਡੇ ਘਰ ਅੱਗ ਪਊਗੀ ਤਾਂ ਅਸੀਂ ਬੁਝਾਉਣ ਜਾਵਾਂਗੇ। ਪਰ ਇਹ ਅੱਗ ਕਦੋਂ ਲਪਟਾਂ ਫੜ ਲਵੇ, ਇਹਦਾ ਕੋਈ ਅਤਾ ਪਤਾ ਨਹੀਂ।
ਸੋ ਮੈਨੂੰ ਜਿੰਨੀ ਕੁ ਮੇਰੀ ਸੋਚ ਮੁਤਾਬਕ ਸੀ, ਮੈਂ ਉਸ ਦੇ ਆਧਾਰ 'ਤੇ ਤੁਹਾਨੂੰ ਦੱਸਿਆ। ਸੋ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਜਾਂ ਮੇਰੇ ਵਿਚਾਰ ਕਿਵੇਂ ਲੱਗੇ, ਕਮੈਂਟ ਬਾਕਸ ਵਿੱਚ ਜ਼ਰੂਰ ਵਿਚਾਰਾਂ ਦੀ ਸਾਂਝ ਪਾਇਓ ਅਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੁੰਦੇ ਰਹਾਂਗੇ। ਸੋ ਵੀਡੀਓ ਬਣਾਉਣ ਦਾ ਸਮਾਂ ਮਿਲਿਆ, ਬਣਾ ਲਈ। ਇਹ ਨਹੀਂ ਦੇਖਿਆ ਕਿ ਬਾਹਰ ਧੁੱਪ ਸੀ ਜਾਂ ਕੁਛ ਸੀ, ਪਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ। ਸਤਿ ਸ਼੍ਰੀ ਅਕਾਲ।